ਅੱਜ ਸ਼ਾਮ ਨੂੰ ਇਲੈਕਸ਼ਨ ਕਮਿਸ਼ਨ ਨੇ ਦਿੱਲੀ ਵਿੱਚ ਕਪੂਰਥਲਾ ਹਾਊਸ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਰੁਕੇ ਹੋਏ ਨੇ, ਉੱਥੇ ਰੇਡ ਕੀਤੀ। ਉਹਨਾਂ ਕੋਲ ਕੰਪਲੇਂਟ ਆਈ ਸੀ ਕਿ ਉੱਥੋਂ ਪੈਸੇ ਵੰਡਣ ਦਾ ਸਿਲਸਿਲਾ ਚੱਲ ਰਿਹਾ ਹੈ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕੱਲ ਇਲੈਕਸ਼ਨ ਕਮਿਸ਼ਨ ਨੇ ਦਿੱਲੀ ਵਿੱਚ ਇੱਕ ਗੱਡੀ ਨੂੰ ਫੜਿਆ ਜਿਹਦੇ ਉੱਤੇ ਪੰਜਾਬ ਸਰਕਾਰ ਲਿਖਿਆ ਹੋਇਆ ਸੀਗਾ, ਜਿਹਦੇ ਚੋਂ ਲੱਖਾਂ ਰੁਪਏ ਦੀ ਨਕਦੀ ਔਰ ਸ਼ਰਾਬ ਦੀਆਂ ਪੇਟੀਆਂ ਬਰਾਮਦ ਹੋਈਆਂ। ਅੱਜ ਇਲੈਕਸ਼ਨ ਕਮਿਸ਼ਨ ਕਪੂਰਥਲਾ ਹਾਊਸ ਰੇਡ ਕਰਨ ਗਿਆ। ਦੋ ਘੰਟੇ ਤੱਕ ਇਲੈਕਸ਼ਨ ਕਮਿਸ਼ਨ ਦੀ ਟੀਮ ਨੂੰ ਕਪੂਰਥਲਾ ਹਾਊਸ ਦੇ ਮੇਨ ਗੇਟ ਤੋਂ ਅੰਦਰ ਨਹੀਂ ਐਂਟਰ ਕਰਨ ਦਿੱਤਾ ਗਿਆ ਔਰ ਦੋ ਘੰਟੇ ਬਾਅਦ ਜਦੋਂ ਐਂਟਰ ਹੋਏ ਤੇ ਅੰਦਰਲੇ ਸਾਰੇ ਦਰਵਾਜ਼ਿਆਂ ਤੇ ਤਾਲੇ ਲਾਏ ਹੋਏ ਸਨ। ਕੀ ਅਸੀਂ ਸੋਚ ਸਕਦੇ ਹਾਂ ਕਿ ਜਿਹੜਾ ਗਵਰਨਮੈਂਟ ਦਾ ਰੈਸਟ ਹਾਊਸ ਹੋਵੇ, ਉਸ ਪੂਰੀ ਤਰ੍ਹਾਂ ਸੀਲ ਬੰਦ ਹੋਵੇ, ਸਾਰੇ ਗੇਟਾਂ ਨੂੰ ਤਾਲੇ ਲੱਗੇ ਹੋਣ ਕਿ ਉਸ ਦੇ ਅੰਦਰ ਕੋਈ ਨਾ ਜਾ ਸਕੇ? ਭਗਵੰਤ ਮਾਨ ਜੀ, ਦੇਸ਼ ਨੂੰ ਦੱਸੋ ਤੁਸੀਂ ਕੀ ਲੁਕਾਉਣਾ ਚਾਹੁੰਦੇ ਹੋ? ਭਗਵੰਤ ਮਾਨ ਜੀ, ਦੱਸੋ ਕਪੂਰਥਲਾ ਹਾਊਸ 'ਚ ਕੀ ਲੁਕੋਇਆ ਹੋਇਆ ਤੁਸੀਂ? ਇਹ ਸਾਫ਼ ਦਰਸਾਉਂਦਾ ਹੈ ਕਿ ਆਮ ਆਦਮੀ ਪਾਰਟੀ ਦਿੱਲੀ 'ਚ ਬੁਰੀ ਤਰ੍ਹਾਂ ਹਾਰ ਰਹੀ ਹੈ ਔਰ ਚੁਣਾਵ ਨੂੰ ਪ੍ਰਭਾਵਿਤ ਕਰਨ ਵਾਸਤੇ ਪੰਜਾਬ ਦੇ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਵਿਧਾਇਕ, ਪੰਜਾਬ ਦੇ ਆਮ ਆਦਮੀ ਦੇ ਨੇਤਾ ਦਿੱਲੀ 'ਚ ਪੈਸੇ ਦਾ ਖੇਡ ਖੇਡ ਰਹੇ ਨੇ। ਪੰਜਾਬ ਤੋਂ ਲਈ ਗਈ ਦਿੱਲੀ ਦੇ ਵਿੱਚ ਸ਼ਰਾਬ ਦੀਆਂ ਪੇਟੀਆਂ ਵੰਡੀਆਂ ਜਾ ਰਹੀਆਂ ਨੇ ਤਾਂ ਕਿ ਦਿੱਲੀ ਚੁਣਾਵ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ ਭਗਵੰਤ ਮਾਨ ਕੋਲੋਂ, ਦੇਸ਼ ਦੀ ਜਨਤਾ ਜਵਾਬ ਮੰਗਦੀ ਹੈ ਅਰਵਿੰਦ ਕੇਜਰੀਵਾਲ ਕੋਲੋਂ ਕਿ ਕਪੂਰਥਲਾ ਹਾਊਸ 'ਚ ਐਸਾ ਕੀ ਲੁਕੋਇਆ ਹੋਇਆ ਤੁਸੀਂ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਟੀਮ ਨੂੰ ਰੋਕਿਆ, ਉੱਥੇ ਤਾਲੇ ਲਾਏ? ਇਹਦਾ ਜਵਾਬ ਤੁਹਾਨੂੰ ਦੇਣਾ ਪਏਗਾ।